ਸਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਤੁਹਾਡਾ ਆਪਣੇ ਤੇ ਹੋਰ ਨਵੇਂ ਵਲੌਗ ਦੇ ਵਿੱਚ। ਤੇ ਇਹ ਵਲੌਗ ਆਪਾਂ ਉੱਥੋਂ ਕਰਦੇ ਪ੍ਰਭਾਤ ਦੀ ਚਲੀ ਗਈ ਤੁਹਾਨੂੰ ਜਿਵੇਂ ਆਪਾਂ ਤੁਸੀਂ ਵਲੌਗ 'ਚ ਵੇਖਿਆ ਨਾ ਪਿਛਲੇ। ਤੇ ਹੁਣ ਫਿਰ ਲੈਂਟਰ ਪੈ ਦੀ ਤਿਆਰੀ ਹੁੰਦੀਆਂ ਪਈਆਂ ਤੇ ਚੱਲਦੇ ਹਾਂ ਆਪਾਂ ਬਾਹਰ। ਤੇ ਬਾਹਰ ਖਰੀਦੀਆਂ ਪਈਆਂ ਸਬਜ਼ੀਆਂ, ਉਹ ਵੇਖੋ ਉਧਰ ਖਰੀਦੀਆਂ ਪਈਆਂ ਸਬਜ਼ੀਆਂ। ਤੇ ਮੰਮੀ ਦੇ ਕੰਮ ਸ਼ੁਰੂ ਕਰਤਾ ਉਹਨਾਂ ਨੇ। ਆ ਗਈ ਤੇ ਬਾਥਰੂਮ ਵਿੱਚ ਜਿਹੜੀ ਕੰਧਾਂ ਵੀ ਕਰਤੀਆਂ ਵਾ। ਚਲੋ ਚੱਲਦੇ ਆਪਾਂ ਉੱਤੇ, ਤੁਹਾਨੂੰ ਉੱਤੇ ਜਾ ਕੇ ਵਿਖਾਉਂਦੇ ਹਾਂ ਉੱਤੇ ਕਿਹੜਾ ਕੰਮ ਚੱਲਦਾ ਪਿਆ ਵਾ। ਹਜੇ ਕਹਿੰਦੇ ਮਸ਼ੀਨ ਨਹੀਂ ਆਈ ਆਪਣੇ ਲੈਂਟਰ ਵਾਲੀ, ਉਹ ਪਤਾ ਨਹੀਂ ਕਦੋਂ ਆਊਗੀ। ਚਲੋ ਕੋਠੇ ਤੇ ਚੱਲਦੇ ਹਾਂ ਆਪਾਂ। ਆਪਾਂ ਹੁਣ ਕੀ ਲਾਉਂਦੇ ਪਏ ਜੀ?
ਇਹ ਕੰਮ ਸ਼ੁਰੂ ਹੋ ਗਿਆ ਲੈਂਟਰ ਦਾ।
ਤੇ ਆਹ ਕੀ ਲਾਇਆ?
ਲੈਟਰੋ ਲੈਟਰ ਹੀ।
ਆਹ ਕੀ ਲਾਇਆ?
ਇਹ ਗੱਟੀ ਲਾ ਰਿਹਾ ਨੀਚੇ ਟੱਟੀ, ਨੀਚੇ ਮਾਲ ਪੈ ਟੱਟੀ। ਤੇ ਕੰਮ ਕਰ ਗਏ। ਆਹ ਕਿਹਨੇ ਰੱਖਿਆ? ਆਹ ਕਿਹਨੇ ਰੱਖਿਆ? ਉਹਨਾਂ ਰੱਖੇ ਛੋਟੇ ਆ ਰੱਖੇ ਆ।
ਆ ਇੱਧਰ ਕਹੇ ਬਿਜਲੀ ਦਾ ਕੰਮ ਚੱਲਦਾ ਪਿਆ ਦਾ।
ਜੀ ਬਾਲ ਉੱਚੀ
ਹੂੰ।
ਲਾਲਾ ਲਾਲਾ ਕਰਾ ਦੇ। ਹਾਂਜੀ।
ਹਾਂ, ਇਹਨੂੰ ਆਪਾਂ ਲਾਉਣਾ ਪੈਣਾ ਬਾਮ ਔਰ ਕੱਟ ਗਿਆ ਵਾ ਆ ਲੋਕਾਂ ਦਾ ਨਾ ਕੱਟ ਪਿਆ ਮਾੜਾ ਜਿਹਾ।
ਹੋਰ ਵੀ ਉਹਦੇ ਭੜਕਾਈ ਜਾਓ।
ਲਾਓ ਕੱਟਾ ਕੋਈ ਇਹ ਪਾ ਕਟਰ ਪਾ ਲਓ ਤੁਮ ਮਾੜੀ ਲਾ ਲਈਆਂ ਸਾਰੀਆਂ ਜਿੰਨੀਆਂ ਲਾਉਣੀਆਂ ਲਾਓ।
ਟੀਕਾ ਨਾਮ ਗਾੜੀ
ਹੁੰਦਾ ਨਹੀਂ ਗਾ।
ਤੇ ਪੂਰੀਆਂ ਨਹੀਂ ਆਉਂਦੀਆਂ ਇੱਥੋਂ।
ਵੱਡੀਆਂ।
ਵੇਖੀਏ ਲਾ ਕੇ ਲਿਆ ਵੇਖ ਕਿੰਨੀਆਂ ਲੈ ਵੇਖੀਏ ਲਾ ਕੇ।
ਹੈਂ? ਸਭ ਮਿਲ ਕੇ ਵੀ ਮੈਂ ਵੇਖੀਆਂ ਚੱਲ ਚੱਲ ਕਿਉਂ ਵੀ ਉਹ ਉਦੋਂ ਘੱਲਿਆ ਸੀ ਲਾਉਣ ਤੇ ਉਹ ਆਂਹਦੇ ਸੀ ਲਈ ਦੂਜਾ ਫੁੱਟ ਫੁੱਟ ਵੱਡੀਆਂ।
ਹਾਂ ਹਾਂ ਲੱਗੀ ਨੀ।
ਇਹ ਕੰਮ ਤਾਂ ਕਾਲਕਾ ਵਾਲਿਆਂ ਦਾ।
ਕੋਈ ਨੀ ਕੋਈ ਨੀ, ਆਪਣਾ ਕਿਹੜਾ ਕੰਮ ਨਹੀਂ ਕੀਤਾ ਕਦੀ।
ਉਹ ਸਾਰੀਆਂ ਚੜਾ ਲਈਆਂ ਤੇ ਜਿਹੜੀ ਪੂਰੀ ਆ ਗਈ।
ਕਿੰਨੀਆਂ ਲੱਗਣੀਆਂ? ਚਾਰ।
ਵੱਡੀਆਂ ਖਾਦਾ ਉੱਪਰ।
ਇੱਕ ਕਿ ਲਾਉਣੀ ਥੱਲੇ?
ਇੱਕ ਇੱਕ ਲਾਉਣੀ।
ਇੱਕ ਦੋ ਤਿੰਨ ਚਾਰ ਪੰਜ ਛੇ ਲਿਆ।
ਇਹ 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 ਲਾ ਕੇ ਵੇਖੀ ਤੇ ਵੀ ਕਿਉਂ ਵੀ ਲਾ ਕੇ ਵੇਖੀ ਕਿੰਨੀ ਵੱਡੀ ਆ।
ਹਾਂ। ਕੋਈ ਨੀ ਕੋਈ ਨੀ।
ਜਾ ਜਾ। ਆ ਪਤਲੀਆਂ, ਹਾਂ ਫੜਾ ਪਤਲੀਆਂ ਸਾਰੀਆਂ ਫੜਾ ਦੇ ਤਿੰਨੇ ਫੜਾ ਦੇ।
ਮੈਂ ਆ ਨਿੱਕੀਆਂ ਫੜਾਈਏ, ਨਿੱਕੀ ਘੱਟ ਵੱਡੀ।
ਇਹ ਫੜਨੀਆਂ ਪੈਣਗੀਆਂ ਇਹ। ਇੱਕ ਦੋ ਇੱਕ ਫੱਟੀ ਵੀ ਲੈਣੀ ਹੈ ਕਾ, ਪੱਤੀਆਂ ਲਾਉਣੀਆਂ ਉੱਤੇ
ਆ ਲੈ। ਲਾਉਣੀ ਗੱਠ ਦਾ ਗੱਠ।
ਹੈ। ਉਹ ਸੈਂਟਰ 'ਚ ਲਾਉਣੀ ਪੈਣੀ ਆਪਾਂ ਨੂੰ।
ਆਓ,
ਗਾਇਸ ਨੇ ਫੋਨ ਥੱਲੇ ਡਿੱਗਣ ਲੱਗਾ
ਕਿੰਨੀਆਂ ਆ ਗਈਆਂ?
ਚਾਰ ਹੋ ਗਈਆਂ, ਇੱਕ ਦੋ ਤਿੰਨ ਚਾਰ। ਉਹ ਸਿਰੇ ਤੇ ਲਾਉਣੀ ਹੈ।
ਹਾਂ, ਇਹ ਸਿਰੇ ਦੇ ਲਾਉਣੀ, ਉਹਨੂੰ ਤਾਂ ਜ਼ਰੂਰੀ ਲਾਉਣੀ।
ਲਿਆ ਪੰਜ, ਇੱਕ ਹੋਰ, ਇੱਕ ਆਹ ਹੋਰ ਦੇ ਦੇ।
ਹੋਰ ਤਾਂ ਭਾਵੇਂ ਪਏ ਨੇ।
ਲੈ ਬਾਪੂ ਖੇਡ ਕੰਮ ਬਾਪੂ।
ਇੱਕ ਹੋਰ
ਇੱਕ ਦੋ ਤੇ ਮੇਰੀ ਪੰਜ ਪੰਜ ਹੋ ਗਈਆਂ।
ਉਧਰ।
ਕਿੱਥੇ ਗਈ ਹੈ?
ਆ ਨਹੀਂ ਨਹੀਂ,
ਹਾਂ ਕਹਿੰਦਾ ਫੜੇਗਾ ਤਾਂ ਵਾਲੀਆਂ ਪਾ ਆਏ।
ਉਹ ਮਾਮੇ ਦਾ ਮੁੰਡਾ ਲੱਗਦਾ ਫਰੇ ਵਾਲਾ ਦੇ
ਕਿਹੜਾ? ਉਹ ਡੈਡੀ ਦੇ ਮਾਮੇ ਦਾ ਮੁੰਡਾ, ਸੱਕੇ ਮਾਮੇ ਦਾ ਮੁੰਡਾ, ਮੇਰਾ ਚਾਚਾ ਵੀ ਲੱਗਦਾ ਜੀ।
ਸਕੇ ਮਾਮੇ ਦਾ। ਅੱਛਾ, ਠੀਕ ਹੈ।
ਇਹ ਰਿਸ਼ਤੇਦਾਰੀ ਪੂਰੀ ਤੇਰੀ ਹੈ।
ਚੱਲ
ਹੋਰ ਪੈਂਦੀ ਹੈ। ਆ ਆ ਪੈਰ ਵਾਲੀ, ਪੈਰ ਵਾਲੀ, ਹਾਂ।
ਆ
ਇਹ ਛੋਟੀ ਹੈ। ਹਾਂ, ਇਹ ਸਾਰਾ ਤੇ ਛੋਟੀ ਹੈ।
ਛੋਟੀ,
ਇਹ ਭਾਈ ਇਹ ਨਾ।
ਪਰ ਵੱਢਣੀਆਂ ਪੈਂਦੀਆਂ ਵਾ।
ਹਾਂ,
ਚੱਲ
ਭੈਣ ਦੀ ਆ
ਡੱਡ ਨਾਲ ਲਾ,
ਸਾਕੀ ਨੱਕਾ। ਇਹ ਤਾਂ ਬਹੁਤ ਵਧੀਆ ਕਰਨੀ ਤੂੰ ਆਇਆ ਕਰ ਲੋ ਯਾਰ।
ਵੱਢਣੀਆਂ ਪੈਣੀਆਂ। ਹੈਂ,
ਉਮੀਦ ਬਾਪੂ ਕੀਤਾ ਹੈਗਾ ਹੀ।
ਹਾਂ, ਫੀਤਾ ਤਾਂ ਫੜ ਲੈਨੇ ਆ,
ਹਾਂ, ਕਿੱਥੇ ਪਿਆ?
ਫੜ ਲੈਨੇ ਆ ਫੀਤਾ। ਫੀਤਾ ਉੱਤੇ ਹੀ ਆ।
ਹਾਂ, ਜਾ ਮੇਰੇ ਤੋਂ ਤੋਂ ਪਿੱਛੇ ਤੋਂ ਫੜ ਕੇ ਲਿਆ।
ਆਹ ਆ ਵੀ ਲੈ।
ਗਾਇਸ ਹੁਣ ਫਿਰ ਆਪਾਂ ਲੈਣਾ ਜੀ ਫੀਤਾ। ਫੀਤਾ ਲੱਭ ਗਿਆ, ਇੱਥੇ ਰੱਖਿਆ ਸ਼ਾਇਦ ਕੱਲ ਮੈਂ ਮੈਂ ਕਰ ਆ ਪਿਆ ਆ ਲਾ ਗਿਆ ਫੀਤਾ। ਹੁਣ ਲੈ ਕੇ ਚੱਲ ਉੱਤੇ, ਤੁਹਾਨੂੰ ਫਿਰ ਉੱਤੇ ਜਾ ਕੇ ਮਿਲਦੇ ਹਾਂ। ਲੋ ਗਾਇਸ, ਸੀਮੈਂਟ ਵਾਲੀ ਮਸ਼ੀਨ ਵੀ ਆ ਗਈ ਹੁਣੇ। ਹੁਣ ਆਪਾਂ ਚੱਲਦੇ ਉੱਤੇ ਵਾਂਸ ਲੈਣ।
ਉਹ ਜਿਹੜੀ ਬੱਲੀ।
ਫਿਰ ਆਪਾਂ ਲੈਣ ਵੱਡੇ ਬਾਂਸ, ਉਹ ਵੱਡੇ ਬਾਂਸ ਲੱਗੇ ਨਹੀਂ ਹੋਏ, ਉਹ ਲੱਗੇ ਹੋਏ ਕੰਮ ਤੇ ਪਹਿਲੇ ਲੈ ਫਿਰ ਤਾਂ ਕਰਕੇ ਉਹ ਲੱਗਣੇ ਨਹੀਂ ਹੁਣ ਦੱਸ ਦਿਨ। ਲੋ ਗਾਇਸ, ਫਿਰ ਸਮਾਨ ਲਾਉਣ ਲੱਗੇ ਰੈਂਟ ਲਾੜਾ। ਆਪਾਂ ਉੱਤੋਂ ਆਵਾਂਗੇ, ਤੁਹਾਨੂੰ ਵਧੀਆ ਵੀਡੀਓ ਮਿਲੂ ਇੱਥੋਂ। ਆਹ ਇੱਕ ਜਨਰੇਟਰ ਆ, ਇੱਕ ਡਰਮ ਆ, ਇੱਕ ਮਸ਼ੀਨ ਹੈ ਤੇ ਇੱਕ ਦੋ ਰੇਹੜੀਆਂ, ਤੇ ਇੱਕ ਜਿਹੜੀ ਰੇਹੜੀ ਉੱਤੇ ਚੱਕਦਾ ਹੁੰਦਾ ਉਹ ਆ। ਤੇ ਮਾਸੜੀ ਜੀ ਦੇ ਪਾਣੀ ਉਧਰ। ਤੇ ਜੇ ਤੁਹਾਨੂੰ ਵਲੌਗ ਚੰਗਾ ਲੱਗਦਾ ਤਾਂ ਸਬਸਕ੍ਰਾਈਬ। ਇਹ ਲੈਂਟਰ ਦਾ ਕੰਮ ਲਾਉਣਾ ਉਹਨਾਂ ਨੇ, ਲੈ ਕੇ ਸਮਾਨ ਸਮੂਨ ਬਣਾਉਣਾ। ਆ ਜਾਓ, ਚਲੋ।
ਆਇਆ ਉੱਤੇ।
ਆਏ
ਸਾਰੇ ਨੂੰ ਨਾ- ਲੰਮੇ ਨਾ ਮਾਰੋ, ਛੱਡ ਕੇ ਮਾਰਨਾ ਕੋਈ ਨਹੀਂ, ਦੋ ਤਿੰਨ ਕੇ ਛੱਡ ਕੇ।
ਆਪਾਂ ਕੀ ਲਾਇਆ?
ਇਹ ਇਹ ਫਿਟਿੰਗ, ਇਹ ਫਿਟਿੰਗ ਹੋ ਰਹੀ ਹੈ ਬਿਜਲੀ ਦੇ ਬਿਜਲੀ ਮਹਿਕਮੇ ਦੀ ਫਿਟਿੰਗ ਹੋ ਰਹੀ। ਪੈਸੇ ਤਕਰੀਬਨ ਦੇ ਬੰਦੇ ਹਨਾ ਇਹ ਉਹ ਲਾ ਦੇਣਾ।
ਗਾਇਸ, ਉਹ ਵੇਖੋ ਸਟਾਰਟ ਕਰਦੇ ਪਏ ਨੇ। ਵੇਖੋ ਕਈ ਸਿੱਧੇ ਲੈਂਟਰ ਦਾ ਸਮਾਨ ਕੱਢਦੇ ਪਏ ਨੇ। ਟਰੈਕਟਰ ਨੂੰ ਅਲੱਗ ਕਰਤਾ ਉਹਦੇ ਤੋਂ ਤੇ ਉੱਧਰ ਲੱਗੇ ਹੋਏ ਜੀ ਰੋਟੀਆਂ ਬਣਾਉਣ। ਵੇਖੋ।
ਮੈਂ ਤਾਂ ਗਿੱਲੀਆਂ ਪਈਆਂ ਸੀ ਪਾਣੀ ਚ।
ਇਹ ਚ ਲੂਣ ਮਿਰਚ ਹੋਰ ਪਾਉਣਾ ਸੁਖਜੀਤ ਲਿਆ।
ਲੂਣ ਲਾ ਤੂੰ ਪਾਇਆ ਹੋਣਾ ਕਿ ਕਿੰਨਾ ਕੁ?
ਨਹੀਂ, ਇਹਨਾਂ ਨੇ ਪਾਇਆ ਬਾਈ, ਮੈਂ ਮੈਂ
ਫੇਰ ਵੇਖ ਕੇ ਪਾਇਓ ਕਿੰਨਾ ਕੁ ਪਾਇਆ ਨੇ ਲੂਣ।
ਨਹੀਂ, ਮੈਂ ਹੀ ਪਾਇਆ ਦਾਲ ਚ ਤਾਂ ਇਹਨੇ ਚ ਪਾਉਣ ਵਾਲਾ।
ਮੈਂ ਉੱਤੇ ਰਿੰਪੀ ਰੱਖ ਦੇ ਕੜਾਈ ਬਲਦੀ ਆ ਤੇ।
ਨਾਲੇ ਚਮਚਾ ਲਈ ਆ।
ਜਿਹੜਾ ਇਹ ਉਹ ਉਹੋ ਹੀ ਆ ਜਿਹੜਾ ਆਹੋ।
ਬੰਕਰੇ ਚੱਲਿਓ।
ਮੈਂ ਚੱਲਾਂ ਮੱਥੇ ਚੱਲਾਂ।
ਮੈਂ ਵੀ ਚੱਲਦਾ ਤੁਹਾਡੇ ਮੈਂ ਵੀ ਚੱਲਦਾ ਤੁਹਾਡੇ ਨਾਲ।
ਨਹੀਂ, ਆ ਧੋਲਾ ਥਾਲੀਆਂ।
ਆਹੋ ਗਈ। ਹੁਣ ਫਿਰ ਨਵੀਂ ਫਿਰ ਤੋਂ ਚਾਹ ਪਾਉਂਦੇ ਪਏ ਨੇ। ਚਾਹ ਡੁੱਲ ਗਈ ਸਾਰੀ, ਹੁਣ ਵਿੱਚ ਸੁੱਟਤੀ। ਫਿਰ ਆਪਾਂ ਮੈਂ ਪਾ ਕੇ ਦੇਖੇਗੀ। ਤੋ ਗਾਇਸ, ਮਸ਼ੀਨ ਦਾ ਕੰਮ ਹੋਣ ਲੱਗਾ ਜੀ ਸ਼ੁਰੂ। ਬਸ ਚਾਹ ਪੀਂਦੇ ਪਏ ਨੇ। ਚਲੋ ਇਹ ਲੱਗੇ ਹੋਏ ਕੰਮ ਕਰਨ। ਓਹੋ, ਆਹ ਵੇਖੋ, ਰੇਹੜੀ ਵੀ ਲਾਤੀ ਆ। ਤੇ ਸਾਰਾ ਕੁਛ ਕੱਢਣਗੇ ਮਸ਼ੀਨ ਤੋਂ ਬਾਹਰ। ਘੰਟਾ ਤੈਨੂੰ ਮਸ਼ੀਨ 'ਚ ਕੱਢਣ ਲੱਗ ਜਾ।
ਆਹ ਸਾਰੀਆਂ ਇਕੱਠੀਆਂ ਕਰਕੇ ਤਾਰਾਂ ਬੰਨ੍ਹ ਕੇ ਬਹਿ ਜਾ। ਦੋ ਦੋ ਹੀ ਰਹਿਣਗੀਆਂ ਨਾਲ। ਦੋ ਦੋ ਵਾਧੂ ਆ। ਪਾਣੀ ਦਾ ਪਿਆਓ ਯਾਰ, ਪਾਣੀ ਲੈ ਕੇ।
ਜਾ ਮੈਂ ਪਾਣੀ ਲੈ ਪਤਾ।
ਆਹ ਵੇਖ, ਲੱਗੇ ਹੋਏ ਨੇ ਤਾਰਾਂ ਬੰਨ੍ਹਤੀਆਂ ਉੱਥੇ। ਤੇ ਆਹ ਵੇਖੋ, ਹੁਣ ਕਰਨਗੇ ਮਸ਼ੀਨ ਚਾਲੂ ਤੇ ਲੈਂਟਰ ਪਾਉਣਾ ਸ਼ੁਰੂ ਕਰਾਂਗੇ। ਰੇਤਾ ਵੀ ਗਿੱਲੀ ਕਰਤੀ ਆ ਤੇ ਜਿਹੜਾ ਆਪਣਾ ਉਹ ਵੀ ਉਹ ਵੀ ਆਉਂਦਾ ਆਉਣ ਵਾਲਾ ਵਾ। ਤੇ ਗਾਇਸ, ਆਹ ਵੇਖੋ ਅਸੀਂ ਕਿੱਥੇ ਖੜੇ ਹੋਏ ਆ। ਅਵਤਾਰ ਵੀ ਆ ਗਿਆ।
ਉਹ ਵੇ ਆਈ ਗੱਡੀ ਇੱਕ ਹੁਣ ਮਿਲੂਗੀ ਚੌਕ ਤੇ।
ਅੱਗੇ ਇੱਥੇ ਲੱਗੇ ਹੋਏ ਪਤਾ ਨੀ ਕੀ ਬੰਦੇ ਪਏ ਨੇ।
ਆਵੇ ਉਹ ਫਸਿਆ ਹੀ ਕੰਮ ਲੱਗੀ ਵਾਲਾ ਪਾਇਆ
ਲੋ ਗਾਇਸ, ਸੀਮੈਂਟ ਵੀ ਆ ਗਿਆ ਵਾ।
ਆਉਂਦੇ ਮੈਂ ਬਹੁਤ ਵਾਰ ਪਰਖ ਕੀਤੀ ਆ। ਹੁਣ ਪਾਸੋਂ ਤਾਰ ਬਾਈ ਪਰਾਂ ਨੂੰ ਨਾ ਧੱਕ, ਵਿਚਾਲੇ ਲਾ ਕੇ ਰੱਖ।
ਚਲੋ ਗਾਇਸ, ਸੀਮੈਂਟ ਤਾਰਨਾ ਕਰਤਾ ਸ਼ੁਰੂ।
ਉਹ ਕਿੱਧਰ ਦੀ ਪਾਈਏ? ਆ ਤਾਂ ਥੱਲੋਂ ਦੀ।
ਗਾਇਸ, ਉਹ ਵੇਖੋ ਟਰਾਲੀ ਜਿੱਥੋਂ ਚੱਕਤੀ ਆ।
ਤਰਕਾਨੀ ਮੰਦੂਰਾ ਲੈ ਤਰਬਾਨੇ ਦੇ ਸੋ ਲਾਉਂਦੇ ਤਰਬਾਨੇ ਕਿਲੇ ਦਾ ਬਾਨਾ ਹੁੰਦਾ ਸ਼ੁਕਰਬਾਨਾ ਪੁੱਤਰਾ ਸ਼ੁਕਰਬਾਨਾ ਸ਼ੁਕਰਬਾਨਾ ਹੁੰਦਾ
ਤੇ ਗਾਇਸ ਨੇ ਕੰਮ ਸ਼ੁਰੂ ਕਰਤਾ, ਵੇਖੋ ਚੱਲ ਪਈ ਆ ਮਸ਼ੀਨ। ਤੁਹਾਨੂੰ ਕੋਈ ਸੁਣਦਾ ਨਹੀਂ ਹੋਣਾ। ਆਹ ਵੇਖੋ ਗਾਇਸ, ਹੁਣ ਪਾਉਂਦੇ ਪਏ ਗੋਲ ਚੱਕਰ ਦੇ ਵਿੱਚ ਸਾਰਾ ਕੁਝ ਮਾਲ ਜਾ। ਗਾਇਸ, ਆਹ ਵੇਖੋ, ਹੁਣ ਚਲੋ ਸਾਰਾ ਮਾਲ ਜਾਊਗਾ ਇੱਥੇ ਲੈਂਟਰ ਤੇ ਪੈਣ ਵਾਸਤੇ। ਤੁਹਾਨੂੰ ਵਿਖਾਉਂਦੇ ਉੱਤੇ ਜਾ ਕੇ।
ਉਹ ਵੀ ਐਡ ਕਰੀ ਵਿੱਚ।
ਆਜੋ ਗਾਇਸ, ਬਣਾਈਏ ਆਪਾਂ ਲੈਂਟਰ ਲੱਗੇ ਪਾਉਣ ਪਰਮੀਤ ਸਿੰਘ ਦੀ ਦੁਕਾਨ ਦਾ।
ਮੇਰੇ ਵਿੱਚ ਸੀਮੈਂਟ ਭਰ ਕੇ ਆਊਗਾ। ਆ ਲੋ ਗਾਇਸ, ਆ ਵੇਖੋ, ਆ ਵੇਖੋ, ਸੀਮੈਂਟ ਭਰਤਾ ਆਉਂਦਾ ਪਿਆ ਉੱਤੇ, ਤੁਹਾਨੂੰ ਉੱਤੇ ਵਿਖਾਉਂਦੇ ਆ।
ਥੱਲੇ ਹੋ, ਥੱਲੇ ਪਾਣੀ ਛੱਡ ਕੇ ਆ, ਥੱਲੇ ਜਾ, ਭੱਜ ਭੱਜ, ਥੱਲੇ ਜਾ, ਥੱਲੇ ਥੱਲੇ ਪਾਣੀ ਛੱਡ, ਥੱਲੇ ਉਹਨਾਂ ਨੂੰ ਚਾਹੀਦਾ।
ਇਹ ਹੁਣ ਤੇ ਭੌਂਕਦਾ ਹੁੰਦਾ ਤਾਂ ਅੱਜ ਬਲੌਗ ਨਹੀਂ ਬਣਾਉਂਦਾ।
ਆ ਕਿਹੜਾ ਆ ਗਾਇਸ, ਇੱਧਰ ਦੇਖੋ ਕਿੱਡਾ ਧੂੰਆਂ ਧੂੰਆਂ ਹੋ ਗਿਆ ਵਾ।
ਬੀਬੀ ਥੱਕ ਗਈ ਤਾਂ ਮੈਨੂੰ ਦੱਸ ਦੇਈਂ।
ਇਹਦੀ ਆ ਕਾਹਦਾ ਪ੍ਰਸ਼ਾਦ ਹੈ?
ਸੂਜੀ ਦਾ।
ਆਟੇ ਦਾ ਨਹੀਂ ਬਣਾਇਆ? ਆਟੇ ਦਾ
ਨਹੀਂ, ਆਟੇ ਦਾ ਨਹੀਂ ਬਣਾਈਦਾ, ਪ੍ਰਸ਼ਾਦ ਦਾ ਹੀ। ਬੀਬੀ ਨੂੰ ਪੁੱਛ ਲਾ।
ਕੀ? ਤੇ ਗਾਇਸ ਆ ਵੇਖੋ, ਇਹਨਾਂ ਲੈਂਟਰ ਪੈ ਗਿਆ ਵਾ ਤੇ ਬਾਕੀ ਅਜੇ ਬਚਿਆ ਪਾਉਂਦੇ ਪਏ ਨੇ। ਆ ਵੇਖੋ ਰੇੜੀਆਂ ਨਾਲ ਇਹਨਾਂ ਤਾਂ ਪੈ ਗਿਆ ਵਾ, ਬਾਕੀ ਪੈਣ ਵਾਲਾ। ਚਲਾ ਪ੍ਰਸ਼ਾਦਾ ਨਾ
ਬਣ ਜਾਂਦਾ।
ਦਿਓ।
ਓਏ, ਡੋਲ ਨਾ ਨਹੀਂ ਕੋਲ ਆਣਾ ਤੇ ਹੋਰ ਨਹੀਂ ਹੁੰਦਾ।
ਗਾਇਸ ਉੱਧਰ ਦੇਖੋ ਕਿੰਨੀਆਂ ਰੋਟੀਆਂ ਬਣਾਈਆਂ ਸੀ।
ਹਾਂ, ਸਾਫ ਨਹੀਂ ਹੈਗਾ ਕਿ ਨਹੀਂ? ਜੇ ਕੋਈ ਚੁੰਨੀ ਸਾਫ ਹੈਗੀ।
ਉਹ ਕੜਾਈਆ ਛੱਡ ਦੇਣਾ ਵਿੱਚ ਹੀ, ਉਹ ਕੜਾਈਆ ਵਿੱਚ ਛੱਡ ਦੇਣਾ ਹੀ। ਸਾਡਾ ਵਲੌਗ ਵੇਖਣਾ ਕਿਆ? ਚਲੋ ਚਲੋ।
ਹੋਰ ਕੀ ਹੋਰ ਕੀ ਪਾਈ ਆ ਸਿਮਨ ਬੱਤੀ ਹੈ ਬੱਤੀ ਹੈ ਤੂੰ ਹਰ ਦਿੱਤੀ ਹੈ ਮੈਂ ਕੀ ਪਾਇਆ ਆ ਪਾਇਆ। ਵਧੀਆ।
ਗਾਇਸ ਉੱਧਰ ਦੇਖੋ, ਅੱਜ ਲੈਂਟਰ ਪੈਣਾ ਤੇ ਉੱਧਰ ਬਿਜਲੀ ਵਾਲੇ ਲੱਗੇ ਹੋਏ ਨੇ।
ਇਹ ਆ ਬਾਈ
ਬਿਜਲੀ ਚਲੇ ਗਈ, ਬਿਜਲੀ ਲ- ਬਿਜਲੀ ਠੀਕ ਕਰਨ ਲੱਗੇ ਹੋਏ ਆ।
ਬੰਦ ਕੀਤਾ ਮੈਂ ਕੰਮ ਜਾ। ਇਹਦੇ ਖੇਦੇ ਖੇਦੇ ਓਏ ਐਨਕ ਐਨਕ ਲਾ ਕੇ ਬਣਾ ਫਿਰਦਾ ਜੈਂਟਲਮੈਨ ਹੈ ਬਾਊ। ਉਹ ਜੈਂਟਲਮੈਨ ਬਣਾ ਫਿਰ ਐਨਕ ਲਾ ਕੇ।
ਨਿੱਕੀ ਜੈਂਟਲਮੈਨ ਬਣਦਾ ਹੈ।
ਆਹੋ ਆਹੋ, ਇਹ ਨਿੱਕੂ ਜੈਂਟਲਮੈਨ ਹੈ। ਆ ਲੈ, ਆ ਲੈ, ਆ ਲੈ। ਉਹ ਬਣਾ ਵੀਡੀਓ। ਉਹ ਤਾਂ ਲਾ ਜਾਂਦਾ ਹੀ ਕਿਤੇ ਕਿਤੇ।
ਵਧਾਈਆਂ ਵਧਾਈਆਂ।
ਆਇਆ
ਬਤਾ ਦਿੰਦਾ ਗੱਲ ਕਿਹੜੀ ਗੱਲ ਆ।
ਮੈਂ ਕਮਾਂ ਕਰਨਾ ਇਹ ਵੈਰੀ ਗੁੱਡ।
ਅੱਛਾ, ਦੁਕਾਨ ਹੀ ਉੱਤੇ ਚੱਕ ਕੇ ਪਾਈ ਆ।
ਹਾਂ,
ਮੈਂ ਕਿਤੇ ਆ।
ਇਹ ਕਾ ਛੋਟਾ ਲੈਂਟਰ ਪਾਇਆ ਥੱਲੇ।
ਠੀਕ ਆ।
ਇਹ
ਵਰਗਾ ਮੀਂਹ ਮੀਂਹ ਉਹਨਾਂ ਦੇ ਚੱਕਰ ਮੀਂਹ ਪਿਆ, ਕਈਆਂ ਤੇ ਵੈਸੇ ਹੀ ਪਾਣੀ ਜਾਂਦਾ। ਮੀਂਹ ਕਰਕੇ ਪੁਆਇੰਟ ਮਿਲ ਗਿਆ।
ਚਾਚਾ ਆਏ ਆ ਜਾ। ਮੈਂ ਲਵਾ ਓਏ ਆ ਗਿਆ।
ਲਿਆ ਕੇ ਲਿਆ ਨਾ ਕੁੱਤਾ ਰਹਿ ਗਿਆ ਨਾ, ਲਿਆ ਕੇ ਭਾਵੇਂ
ਲਾ,
ਉਹ ਫੋਟੋ
ਕੋਈ ਨਹੀਂ, ਕੋਈ ਨਹੀਂ ਕਰਦੇ ਆਪਾਂ।
ਆਪਣਾ ਜਾ ਕੇ ਭਾਵੇਂ ਨਾ।
ਕੋਈ ਗੱਲ ਕਰ।
ਤੇ ਗਾਇਸ ਤਾਂ ਪ੍ਰਸ਼ਾਦ ਬਣ ਗਿਆ ਵਾ।
ਇਹਨਾਂ ਦਾ ਬਣਾਇਆ ਨੀ ਤੇ ਮੈਂ ਬਣਾਉਂਦੀ ਸੀ, ਉਹ ਤਾਂ ਬਣਾਇਆ ਨੀ।
ਪਾਣੀ
ਪਾਣੀ ਉਹ ਵੀ ਭਰਦਾ ਪਿਆ।
ਵੇਖ ਲਓ ਮੁੜ ਕੇ ਉਹ ਆ ਗਿਆ ਗਲਤ ਪਤਾ ਲੱਗਦਾ।
ਪੀਣਾ ਹੈ।
ਪੀਣਾ ਉਹਦਾ।
ਹਾਂ।
ਉਹ ਆਪੇ ਪਾ ਕੇ ਪੀ ਲੈ, ਪੀਣਾ ਕੇ ਦੇਣਾ ਕਿੰਨੇ ਆ।
ਚੱਲ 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 ਚੱਲ।
ਇਹਨਾਂ
ਬਜਰੀ ਘਟ ਜਾਣੀ ਆ।
ਨਹੀਂ ਕਰਦੀ ਬਜਰੀ।
ਮੈਂ ਘਟ ਜਾਣੀ ਆ।
ਨਹੀਂ ਕਰਦੀ ਤੂੰ ਸੁਣਿਆ ਨਾ ਭਈਆ।
ਇਹਨਾਂ ਖਰਚਾ ਹੀ ਹੋਇਆ।
ਇਹ ਵਾਧੂ ਹੋ ਗਿਆ ਤੂੰ ਮਾਰ ਹੋਰ ਮੰਗਾ ਲਾਂਗਾ ਆਪਾਂ।
ਚੱਲ ਲਾਈ ਆਈ ਤਾਂ ਆਪ ਜੇ ਤੇ ਸੁੱਤੇ ਨਹੀਂ ਆਉਂਦਾ ਜੇ ਤੇ ਵਿੱਚ ਨਾ ਨਾ।
ਹਲੋ ਗਾਇਸ, ਲੈਂਟਰ ਪੈਂਦਾ ਪਿਆ ਇੱਥੇ ਕਿਉਂਕਿ ਸਾਰਾ ਫੁੱਲ ਲੱਗਾ, ਉਧਰੋਂ ਰਹਿ ਗਿਆ ਥੋੜਾ ਥੋੜਾ ਤੇ ਬਾਕੀ ਪੱਧਰ ਕਰਨ ਵਾਲਾ ਪਿਆ ਵਾ। ਉਹ ਦੇਖੋ ਮਸ਼ੀਨ ਚ ਕੱਢਦੇ ਪਏ ਤਾਂ ਵੇਖੋ ਲੱਗੇ ਹੋਏ ਨੇ ਸਾਰੇ ਜਾਣੇ। ਤੇ ਚੈਨਲ ਸਬਸਕ੍ਰਾਈਬ ਕਰਕੇ ਵੀਡੀਓ ਲਾਈਕ ਕਰਨਾ ਨਾ ਭੁੱਲਿਓ। ਪਾਣੀ ਪਾਣੀ
ਚੱਲ ਇਹ ਚ ਪਾ ਦੇ। ਆਹੋ, ਇਹ ਚ ਪਾ ਦੇ।
ਉਹ ਪਾਣੀ ਕਿੱਥੇ ਆ?
ਗਲਾਸਾਂ 'ਚ ਭਰ ਕੇ ਦਿੱਤੀ ਚੱਲ।
ਚੱਲ ਨਹੀਂ, ਗਲਾਸ ਪਾਣੀ ਦਾ ਤਾਂ ਲੈ ਵੀਰੇ।
ਇਹ ਤਾਂ ਸਲਾਦ ਲਿਆ।
ਸਲਾਦ ਲਿਆ।
ਮੈਂ ਕਰਦਾ ਬਾਪੂ ਨਾਲ ਗੱਲ, ਤੂੰ ਬੀਬੀ ਆ ਕੋਈ ਸਾਦੀ ਵੀ ਮੈਨੂੰ।
ਬਾਪੂ ਦੇ ਇਹਨਾਂ ਨੇ ਬਲੌਗ ਕਿੰਨੇ ਬਣਾਏ?
ਐ ਰੱਬ ਰੱਬ ਲੈ ਕੇ ਆੜਾ।
ਅੱਧਾ ਅੱਧਾ ਲੈਂਟਰ ਪੈ ਗਿਆ, ਅੱਧਾ ਰਹਿ ਗਿਆ, ਥੋੜਾ ਹੀ ਰਹਿ ਗਿਆ ਜਮਾ। ਅੱਧੇ ਘੰਟੇ 'ਚ ਘੰਟੇ 'ਚ ਵੀ ਪੈ ਜਾਣਾ ਵਾ। ਵੇਖੋ ਇੰਨਾ ਪੈ ਗਿਆ ਵਾ, ਇੰਨਾ ਕੁ ਰਹਿ ਗਿਆ। ਆ ਲੋ ਗਾਇਸ, ਲੈਂਟਰ ਗਿਆ ਵਾ ਪੈ ਅੰਦਰ ਦਾਦੀ ਹੁੰਦੇ ਆ। ਲੈਂਟਰ ਗਿਆ ਵਾ ਪੈ, ਬਸ ਅੜਲਾ ਗੇੜਾ ਵਾ, ਉਸ ਤੋਂ ਬਾਅਦ ਖਤਮ।
ਬੱਲੇ ਬੱਲੇ, ਛੇ ਫੁੱਟ ਕੀਤਾ ਈ ਤੇਰਾ। ਇੱਕ ਬਾਈਆਂ ਦੀ ਫੋਟੋ ਖਿੱਚਾਂਗੇ, ਬਾਈਆਂ ਦੀ ਫੋਟੋ ਖਿੱਚੀਏ ਇੱਕ। ਚੰਗਾ, ਬਾਈਆਂ ਫੋਟੋ ਖਿੱਚਾਂਗੇ। ਤੇ ਪਾਣੀ ਮਾਰ ਜਾ ਅੱਜ।
ਉਹ ਤਾਰ ਹੋ ਗਈ, ਤਾਰ ਵੜ ਗਈ ਵਿੱਚ, ਫਸ ਗਈ ਵਿੱਚ। ਅੱਛਾ, ਵਿੱਚ ਆਉਂਦੀ ਤਾਰ ਆਉਂਦਾ ਜੀ। ਅੱਗੇ ਪਾਣੀ ਪੈ ਗਿਆ ਉਹਦੇ ਨਾਲ ਅੰਦਰ ਲੀਕ ਕਰ ਗਿਆ ਕਿਤੇ।
ਕਿਹਨਾਂ ਦੇ?
ਹੋਈ ਜਾਂਦਾ ਕਿ ਨਹੀਂ? ਮਸ਼ੀਨ ਬਣ ਗਈ ਨਵੀਂ ਕਿ ਨਹੀਂ? ਠੀਕ ਆ, ਠੀਕ ਆ, ਪਾਲਾ ਪਾਲਾ ਪਾਣੀ ਵਾਲਾ ਇਹਨੂੰ।
ਹਲੋ ਗਾਇਸ, ਮਸ਼ੀਨ ਹੋ ਗਈ ਬੰਦ, ਲੈਂਟਰ ਗਿਆ ਪਿਆ।
ਆ ਸਸਤੀ ਵੀਡੀ ਵਾਲਾ ਬਾਈ।
ਉਹ ਲਾਡੀ ਓਏ, ਪੈਪ ਛੜਾ ਫੁੱਲ, ਪੈਪ ਛੱਡ ਕੇ ਮਾਰਨਾ।
ਇਹ ਹੁਣ ਟੱਪਾ ਜਿਹਾ ਕਰਦੇ ਪਏ ਸਾਫ਼, ਸਾਰੀ ਮਸ਼ੀਨ ਸਾਫ਼ ਕਰਨਗੇ।
ਜ਼ੂਮ ਕਰ ਲੈ, ਜ਼ੂਮ ਕਰ ਲੈ, ਜ਼ੂਮ ਕਰ। ਬਾਈ ਦੀ ਫੋਟੋ ਖਿੱਚ ਲਈ।
ਗਾਇਸ, ਹੁਣ ਪੈਪ ਚ ਲਾਉਂਦੇ ਪਏ ਨੇ। ਆਹ ਵੇਖੋ ਲਾਤਾ ਵਾ। ਗਾਇਸ, ਆਹ ਵੇਖੋ, ਹੁਣ ਇਹਨੂੰ ਰੱਸੇ ਨਾਲ ਬੰਨ੍ਹ ਕੇ ਥੱਲੇ ਥੱਲੇ ਸੁੱਟਦੇ ਪਏ ਨੇ। ਚਲੇ ਗਿਆ ਥੱਲੇ। ਉਹ ਕਹਿੰਦੇ ਰੱਸਾ ਇੰਨਾ ਕੁ ਪਿੱਛੇ ਬਚਿਆ ਆ, ਜੇ ਛੜੀ ਇੰਨਾ ਕੁ ਪਿੱਛੇ ਬਚਿਆ, ਜੇ ਛੜੀ ਜੇ ਸਿੱਧਾ ਥੱਲੇ ਜਾਣਾ ਸਾਰਾ ਸਮਾਨ। ਗਾਇਸ, ਆਹ ਵੇਖੋ, ਅਜੇ ਵੀ ਲਾਉਂਦੇ ਪਏ ਨੇ। ਹਾਂ, ਠੀਕ ਆ। ਇਹ ਤਾਂ ਲੈਂਟਰ ਉਠਾ ਕੇ ਲਾਉਣੇ, ਲੈਂਟਰ ਹੋ ਗਿਆ ਜੀ ਪੂਰਾ ਕੰਪਲੀਟ। ਤੇ ਆ ਗਿਆ ਮੈਂ ਉੱਤੇ, ਤੈਨੂੰ ਉਠਾ ਕੇ ਲਿਆਉਣਾ। ਲੈਂਟਰ ਬਹੁਤ ਉੱਚਾ ਪਾਇਆ ਆਪਾਂ, ਆਹ ਵੇਖੋ, ਤੈਨੂੰ ਵਿਖਾਉਂਦੇ ਆ। ਆਹ ਵੇਖੋ ਗਾਇਸ, ਉਧਰ ਥੋੜ੍ਹਾ ਜਿਹਾ ਨੀਵਾਂ, ਪਰ ਉਧਰਲੇ ਪਾਸੇ ਕਿਉਂਕਿ ਆਪਾਂ ਫਰਨਾਲਾ ਰੱਖਿਆ ਵਾ, ਤਾਂ ਕਰਕੇ ਉੱਧਰ ਥੋੜ੍ਹਾ ਜਿਹਾ ਨੀਵਾਂ ਵਾ। ਤੇ ਇੱਕ ਉਧਰਲੇ ਪਾਸੇ ਥੋੜ੍ਹੀ ਜਿਹੀ ਆਪਾਂ ਥਾਂ ਛੱਡੀ ਆ, ਤਾਂ ਕਿ ਉੱਥੇ ਜਿਹੜੀ ਪੌੜੀਆਂ ਕੱਢਣੀਆਂ ਆਪਾਂ ਪੌੜੀਆਂ ਕੱਢ ਸਕੀਏ ਉੱਤੇ ਜਾਣ ਵਾਸਤੇ।
ਮੇਰਾ ਸਿੱਧੂ।
ਹਾਂ, ਮੇਰਾ ਮੇਰਾ ਕੋਲ
ਇਹਦਾ ਮੈਂ ਫੈਨ ਆ, ਬੰਦੇ ਦਾ ਫੈਨ।
ਮੇਰਾ ਗੋਤ ਵੀ ਸਿੱਧੂ ਆਦਾ।
ਨਾ ਹੋਏ ਨਾ, ਕਹਿੰਦਾ ਕੰਮ ਕੀਤਾ ਨੇ।
ਤੇ ਆਹ ਬੰਦੇ ਨੇ ਜਾ ਆਹ ਬੰਦੇ ਨੇ ਬਾਈ ਜਾਂ ਕੰਮ ਕੀਤਾ ਚਾਹੀਦਾ, ਆਹ ਕੁੜੀ ਨੂੰ ਵੇਲਣਾ ਨੇ ਕੁੜੀ ਨੂੰ।
ਕਮਲੀ ਜੀ ਕੁੜੀ ਨੂੰ ਬਾਈ ਇਹਨੇ ਇੰਨਾ।
ਵਧਾਈ ਵਧਾਈ।
ਗੁਰਪ੍ਰੀਤ।
ਜਾ ਗੁਰਪ੍ਰੀਤ।
ਹਾਂਜੀ।
ਇੱਧਰ ਇੱਧਰ ਵੀ ਹੈ।
ਇੱਧਰ ਤੇ ਲੰਘ ਲਾ, ਇੱਧਰ ਤੇ ਆਣਾ।
ਮੈਂ ਨੰਗਾ ਬਣਾਇਆ।
ਹਾਂਜੀ ਸਰਦਾਰ ਜੀ।
ਆ ਜ਼ੋਰ ਨਾਲ ਖਿੱਚਣ ਲੱਗੇ ਨੇ ਰੱਜਾ ਜੰਡਾ ਹੱਥ ਖਲਾਰਤੀ, ਪੇਟੀ ਖਲਾਰਤੀ ਅੱਜ।
ਤੇ ਉਹ ਤਾਂ ਲੈਂਟਰ ਤੇ ਲੈ ਆ ਵਧਾਈ ਦਾ ਪਿਆਰ ਨਾਲ ਆ ਕੇ ਜਿਹਨੇ ਤੇਰੇ ਸਾਹਮਣੇ ਭਾਵੇਂ ਜਿੰਨੇ ਵੀ ਤੂੰ ਕਹੇਗਾ। ਮੈਂ ਨਹੀਂ ਉਹ ਗੱਲਾਂ ਨੂੰ ਮੈਂ ਨਹੀਂ ਰੱਖਦਾ ਹੁੰਦਾ, ਸਾਰਿਆਂ ਨੂੰ ਦੇ ਦੇਣਾ।
ਤੇ ਕਿਹਾ ਮੈਂ ਕਿਹਾ ਪੰਜ ਹਜ਼ਾਰ ਤੇਰੇ ਤੇ ਪੰਜ ਸੌ ਨੂੰ ਦੇ ਦੀ ਇਹਨਾਂ ਨੂੰ ਦੇ ਦੀ।
ਲੈ ਦੱਸ, ਫਿਰ ਪੰਜ ਸੌ ਇਹਨਾਂ ਨੂੰ ਦੇ ਦੇਣਾ ਸਾਰੇ, ਤੇ ਫਿਰ ਦੂਜੇ ਦਾ ਨਹੀਂ ਦੇਖਣਾ ਆਪਾਂ, ਕਿੰਨੇ ਮਰਜ਼ੀ ਦੇ
ਪੰਜ ਹਜ਼ਾਰ ਤੱਕ ਨਹੀਂ ਦੇਣਾ।
ਪਰ ਨਹੀਂ ਫਿਰ ਜੇ ਗੱਲ ਹੋਈ
ਉਹਨਾਂ ਦੇ ਟਾਇਰਾਂ ਨੂੰ ਵੇਚ ਤੇ ਲੈ ਕੇ ਆਉਣਾ।
ਨਹੀਂ, ਉਹ ਤਾਂ ਗੱਲ ਸੁਣ ਲਈ।
ਜਾਓ ਜੀ ਕੋਈ।
ਜਿੰਨੇ ਮਰਜ਼ੀ ਦੇ ਦੇ ਪਿਆਰ ਨਾਲ। ਔਰ ਫਿਰ ਅਗਲੀ ਯਾਰੀ ਆਪਣੀ ਪੁਰਾਣੀ ਗੱਲ।
ਸ਼ਟਰ ਨੂੰ ਵੀ ਲਾਤਾ ਜੀ ਲੌਕ। ਆ ਵੇਖੋ ਮਸ਼ੀਨ।
ਬਾਪੂ ਮੇਰਾ ਚੱਲਿਆ ਟਾਈਮ ਨਾਲ ਅੱਜ, ਅਜੇ ਟਾਈਮ ਨਾਲ ਚੱਲਿਆ, ਅੱਜ ਬੜਾ ਖੁਸ਼ ਸੀ ਇਹ।
ਹੋਰ ਬਾਪੂ ਬਾਪੂ ਦੀ ਗੱਲ ਕਰਦਾ।
ਪਾਣੀ ਚਾਹੀਏ।
ਆਹੋ ਤੇ ਪਾਣੀ ਆ। ਚੱਲ ਵੀ।
ਆਓ ਜੀ, ਬਹੁਤ ਬਹੁਤ ਵਧਾਈਆਂ। ਮਾਨ ਤੋਂ ਦੂਜੇ ਮੰਜ਼ਿਲ ਤੇ ਆਵਾਂਗੇ।
ਮੰਜ਼ਿਲਾਂ ਬੜੀਆਂ
ਹੋਰ ਦੂਜੀ ਤੇ ਆਵਾਂਗੇ।
ਇਸ ਤੋਂ ਤਾਂ ਪਹੁੰਚ ਗਿਆ।
ਹੋਰ ਇਹਨਾਂ ਦੇ ਆਉਣੇ ਰਹਿਣਾ।
ਰੱਬ ਦੇ ਉੱਤੋਂ ਤੂੰ ਆ ਹੀ।
ਬਾਰਾਂ ਤੇ ਦਸ ਬਾਈ ਇੰਨੇ ਲੱਗਦੇ, ਕਿੰਨੇ ਲੱਗਣੇ? ਪੰਜ ਦੇ ਟੋਟੇ ਜਿਹੇ ਉਹ ਵਿੱਚ।
ਅੱਛਾ, ਇਹ ਕਿੰਨੇ ਕਿੰਨੇ ਟੋਟੇ ਲੱਗੇ ਆਪਣੇ, ਕਿੰਨੇ ਲੱਗੇ? ਚੱਲੀ।
ਬਸ ਆਹ ਕਿੱਡੀ ਵੱਡੀ ਮਸ਼ੀਨ ਹੁੰਦੀ ਪਈ।
ਝਾੜ ਵੇ ਕੱਟਾ ਤਗੜਾ।
ਇਹ ਕੀ ਚੀਜ਼ ਹੈ? ਲੋ ਗਾਇਸ, ਟਰੈਕਟਰ ਕਰਨ ਲੱਗੇ ਨੇ ਕਨੈਕਟ, ਉਹਦੇ ਨਾਲ ਲਾ ਕੇ ਫਿਰ ਮਸ਼ੀਨ ਲੈ ਕੇ ਖਿੱਚ ਕੇ ਲੈ ਆਣਾ। ਲੋ ਗਾਇਸ, ਲੱਗ ਗਿਆ ਟਰੈਕਟਰ ਕਨੈਕਟ ਹੋ ਗਿਆ, ਚੱਲੇ ਹੁਣ।
ਜਿੰਨਾ ਚਿਰ ਲੈਂਟਰ ਨਹੀਂ ਉਹਨਾਂ ਚਿਰ।
ਸ਼ਟਰਿੰਗ ਆਪਾਂ ਕੀਤੀ ਏ ਪਰਸੋਂ ਚੌਥੇ।
ਆ ਜਾਣਾ।
ਚੱਲ
ਉਹ ਲੈ ਬੰਦ। ਹੂੰ। ਡਰਮ ਰਹਿ ਜਾਣਾ ਪਹਿਲਾਂ ਨਾਲ ਹੀ, ਡਰਮ ਰਹਿ ਜਾਣਾ ਬਾਅਦ।
Bye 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 bye. ਠੀਕ ਹੈ, ਠੀਕ ਹੈ।
ਚਲੋ ਗਾਇਸ, ਫਿਰ ਲੈਂਟਰ ਪੈ ਗਿਆ ਹੈ ਤੇ ਅੱਜ ਦਾ ਵਲੌਗ ਇੰਨੇ। ਚੰਗਾ ਲੱਗਾ ਚੈਨਲ ਸਬਸਕ੍ਰਾਈਬ ਕਰ ਦਿਓ, ਲਾਈਕ ਕਰਨਾ ਨਾ ਭੁੱਲਣਾ। ਮਿਲਦੇ ਆਪਾਂ ਨੈਕਸਟ ਵਲੌਗ ਦੇ ਵਿੱਚ। ਉਹਨਾਂ ਟਾਈਮ ਵਾਸਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।